ਸਿੱਖ ਇਤਿਹਾਸ ਦੇ ਵਿੱਚ ਤਾਂ ਹਮਲਾਵਰ ਹੀ ਨਹੀਂ ਹੋਏ ਸਿੱਖ ਕਿਤੇ, ਡਿਫੈਂਸ ਦੀ ਲੜਾਈ ਲੜੇ ਨੇ।
ਹੂੰ
ਜੇ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ, ਪੁਰਅਮਨ ਤੇ ਸ਼ਾਂਤੀਪੂਰਵਕ ਮੋਰਚੇ ਨੇ ਜਿਹੜੇ, ਉਹਨਾਂ ਦੇ ਇਤਿਹਾਸ ਸਿਰਜੇ ਗਏ ਨੇ।
ਹੂੰ
ਕਿਸਾਨ ਅੰਦੋਲਨ ਦੀ ਸਫਲਤਾ ਕਿਹੜੀ ਗੱਲ 'ਚ ਪਈ ਆ? ਸੋ ਮਾਹੌਲ ਇਹੋ ਜਿਹਾ ਹੈਗਾ, ਖੌਰੂ ਪਾਊ ਤੇ ਭੜਕਾਊ ਤੱਤ ਨੇ ਜਿਹੜੇ ਇੱਥੇ ਮੌਜੂਦ ਨੇ, ਜਿਹੜੇ ਕਹਿੰਦੇ ਦੇਖੀ ਜਾਓ ਯਾਰ ਸਾਨੂੰ। ਹੁਣ ਅਸੀਂ ਮਰਨ ਖਾਤਰ ਥੋੜ੍ਹੋ ਲੜੇ, ਜੇਲ੍ਹਾਂ 'ਚ ਜਾਣ ਖਾਤਰ। ਹਾਂ, ਹੱਕਾਂ ਖਾਤਰ ਲੜਦੇ ਆ, ਤੁਸੀਂ ਜੇਲ੍ਹਾਂ 'ਚ ਵੀ ਜਾਂਦੇ ਹੋ, ਸ਼ਹਾਦਤ ਵੀ ਹੁੰਦੀ ਆ, ਉਹ ਇੱਕ ਵੱਖਰਾ ਸਵਾਲ ਆ, ਹੋਏ ਜਾਂਦੀਆਂ। ਜੇ ਸੱਤ ਸੌ ਕਿਸਾਨਾਂ ਦੀ ਜਾਨ ਵੀ ਉੱਥੇ ਗਈ ਆ, ਕੁਦਰਤੀ ਤੌਰ ਤੇ ਗਈ ਆ, ਗੈਰ ਕੁਦਰਤੀ ਤੌਰ, ਹੱਕਾਂ ਲਈ ਲੜੇ ਨਾ ਜੀ।
ਪਰ ਹੱਕਾਂ ਲਈ ਲੜੇ,
ਤੁਸੀਂ ਮੁੱਦੇ ਤੁਹਾਡੇ ਕੋਲੇ ਕੀ ਨੇ? ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਇੱਥੋਂ ਛੇੜ ਦਿਓ, ਸਾਰੇ ਕਾਹੇ ਤੋਂ ਭੁੱਲ ਕੇ ਇੱਥੇ ਹੀ ਆ ਜਾਣਗੇ, ਜਿੱਦ ਦਾ ਮਸਲਾ ਬਣਾ ਲੈਣਗੇ।
ਉਹਨਾਂ ਨੇ ਛੇੜਤਾ, ਅੰਮ੍ਰਿਤਪਾਲ ਦੀ ਐਨ ਐਸ ਏ ਵੀ ਟੁੱਟ ਗਈ ਆ। ਅੰਮ੍ਰਿਤਪਾਲ ਪੰਜਾਬ ਆਉਂਦਾ ਹੈ, ਆਉਂਦਿਆਂ ਜੇ ਕੋਈ ਮੀਡੀਆ ਦੇ ਸਾਹਮਣੇ ਆ ਕੇ ਜਾਂ ਕੋਈ ਹੋਰ ਕੋਈ ਇਦਾਂ ਦਾ ਬਿਆਨ ਦੇ ਦਿੱਤਾ ਹੈ ਅਮਰ ਅਮਿਤ ਸ਼ਾਹ ਦੇ ਖਿਲਾਫ, ਤਾਂ ਤੁਹਾਨੂੰ ਲੱਗਦਾ ਵੀ ਮਾਹੌਲ ਖਰਾਬ ਹੋਊ ਪੰਜਾਬ ਦਾ?
ਨਹੀਂ ਨਹੀਂ ਨਹੀਂ, ਅਮਿਤ ਸ਼ਾਹ ਦੇ ਖਿਲਾਫ ਕੌਣ ਨਹੀਂ ਬੋਲਦਾ ਜੀ? ਮੈਂ ਰੋਜ਼ ਬੋਲਦਾ। ਮੈਂ
ਕਿਉਂਕਿ ਤੁਹਾਡੇ ਬੋਲਣ ਤੇ ਅੰਮ੍ਰਿਤਪਾਲ ਦੇ ਬੋਲਣ 'ਚ ਤਾਂ ਕਹਿੰਦੇ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ।
ਉਹਦਾ
ਲੋਕ ਉਹਨਾਂ ਦੀਆਂ ਤਸਵੀਰਾਂ ਨੂੰ, ਕਿਉਂਕਿ ਜਿਵੇਂ ਅਮਿਤ ਸ਼ਾਹ ਨੇ ਕਿਹਾ ਵੀ ਭਿੰਡਰਾਂਵਾਲਾ ਸਮਝਦਾ ਸੀ, ਲੋਕ ਇੱਕ ਪਾਸੇ Jarnail Singh Bhindranwale ਤੇ ਦੂਜੇ ਪਾਸੇ ਅੰਮ੍ਰਿਤਪਾਲ ਦੀ ਤਸਵੀਰ ਨੂੰ ਦੋਨਾਂ ਨੂੰ ਇੱਕ ਨਾਲ ਕੰਪੇਅਰ ਕਰਦੇ ਆ ਵੀ ਦੁਬਾਰਾ ਭਿੰਡਰਾਂਵਾਲਾ ਵਾਪਸ ਆ ਗਿਆ।
ਮੈਂ ਕਹਿੰਦਾ ਉਹ ਚਾਹੁੰਦੇ ਆ ਵੀ ਲੋਕ ਉਹੀ ਗੱਲਾਂ ਕਰਨ ਵੀ ਅਸੀਂ ਤਾਂ ਭਿੰਡਰਾਂਵਾਲਾ ਬਣਾਂਗੇ, ਅਸੀਂ ਤਾਂ ਭਿੰਡਰਾਂਵਾਲਾ ਬਣਾਂਗੇ।
ਹੂੰ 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 ਹੂੰ
ਜਿਹੜੀ ਲੜਾਈ ਸੀ, ਜਿਹੜੇ ਮੁੱਦਿਆਂ ਖਾਤਰ ਉਹ ਲੜਾਈ ਸੀ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਹੜੀ ਸਿਆਸਤ ਦੀ ਲੜਾਈ ਚੱਲ ਰਹੀ ਸੀ, ਸਿਆਸਤ ਸੀ ਅਨੰਦਪੁਰ ਦੇ ਮਤੇ ਦੀ, ਉਹਦੇ ਵਿੱਚ ਹੀ ਇਹ ਨਿਕਲਿਆ ਨਾ ਜੀ ਹਮਲਾ, ਵੱਖਵਾਦੀ ਸਾਬਤ ਕਰਨਾ, ਅੱਤਵਾਦੀ ਸਾਬਤ ਕਰਨਾ।
ਹੂੰ ਜੀ ਹੂੰ
ਚਾਰ ਸੌ ਚਾਰ ਸੀਟਾਂ ਲੈ ਕੇ ਗਿਆ ਸੀ ਰਾਜੀਵ ਗਾਂਧੀ ਉਸ ਤੋਂ ਬਾਅਦ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ, ਹਾਲੇ ਉੱਥੇ ਤੱਕ ਤਾਂ ਪਹੁੰਚੇ ਨਹੀਂ, ਇਹ ਤਾਂ ਸਮਾਂ ਤੇ ਘਟ ਗਏ ਹੁਣ ਮੁੜ ਕੇ ਆ ਕੇ।
ਹੂੰ ਹੂੰ ਜੀ।
ਇਸ ਕਰਕੇ ਜਿਵੇਂ ਕਹਿੰਦੇ ਸੋਚ ਵਿਚਾਰ ਕੇ ਕਰਨਾ ਚਾਹੀਦਾ।
ਹੂੰ
ਮਤਲਬ ਤੁਸੀਂ ਦੇਖੋ ਆਪਣੇ ਲక్ష్ਮਣ ਸਿੰਘ ਧਾਰੋਵਾਲੀ ਰੋਕਿਆ ਉਹਨੂੰ ਵੀ ਬਹੁਤ ਖਤਰਨਾਕ ਹਾਲਤ ਆ ਮੂਹਰੇ, ਉਹ ਕਹਿੰਦੇ ਜੀ ਅਰਦਾਸ ਕਰਤੀ।
ਹੂੰ ਹੂੰ
ਦੇਖ ਦੇਖੋ ਤੁਸੀਂ ਇਕੱਲੇ ਇਕੱਲੇ ਨੇ ਜਾ ਕੇ ਸ਼ਹੀਦ ਸ਼ਹਾਦਤਾਂ ਦਿੱਤੀਆਂ ਨੇ।
ਹੂੰ
ਜੈਤੋ ਦਾ ਮੋਰਚਾ ਸਤਨਾਮ ਵਾਹਿਗੁਰੂ ਕਰਦੇ ਜਾਂਦੇ ਸੀ, ਡਾਂਗਾ ਮਾਰਦੇ ਸੀ, ਸਿੱਟਦੇ ਸੀ, ਅੰਗਰੇਜ਼ ਦੇ ਖਿਲਾਫ ਹੋ ਗਏ ਵੀ ਤੁਸੀਂ ਕੀ ਕਰੀ ਕੀ ਜਾਂਦੇ ਹੋ ਇਹਨਾਂ ਨੂੰ?
ਹੂੰ
ਕਿਉਂਕਿ ਸਿੱਖਾਂ ਲਈ ਪ੍ਰੇਰਨਾ ਸਰੋਤ ਗੁਰੂ ਗ੍ਰੰਥ ਸਾਹਿਬ ਆ। ਪਹਿਲੀ ਗੱਲ ਗੁਰੂ ਗ੍ਰੰਥ ਸਾਹਿਬ ਤੋਂ ਜਦੋਂ ਅਸੀਂ ਪ੍ਰੇਰਨਾ ਲੈਂਦੇ ਆ, ਫਿਰ ਅੱਜ ਦੇ ਹਾਲਤ ਦਾ ਜਾਇਜ਼ਾ ਲੈਂਦੇ ਆ, ਸਾਨੂੰ ਕਿਵੇਂ ਵਧਣਾ ਚਾਹੀਦਾ। ਇਹ ਚ ਵਖਰੇਵੇਂ ਵੀ ਹੋ ਸਕਦੇ ਆ, ਜੇ ਵਖਰੇਵੇਂ ਹੋ ਸਕਦੇ ਆ,
ਬਹੁਤੇ ਬਹੁਤੇ ਚਿੰਤਾ ਬਹੁਤੇ ਚਿੰਤਾ ਇਹ ਜਤਾਉਂਦੇ ਆ ਬੁੱਧੀਜੀਵੀ ਵੀ ਸਿੱਖ ਪੜ੍ਹਦੇ ਹੀ ਨਹੀਂ, ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪੜ੍ਹਦੇ, ਸਿੱਖ ਹੋਰ ਲਿਟਰੇਚਰ ਨਹੀਂ ਪੜ੍ਹਦੇ। ਤੁਸੀਂ ਕਹਿੰਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਪ੍ਰੇਰਨਾ ਸਰੋਤ ਆ, ਪਰ ਸਾਰੇ ਸਿੱਖ ਇਹ ਗੱਲ ਕਹਿੰਦੇ ਨੇ ਤੁਹਾਡੇ ਵਾਲੀ, ਪੜ੍ਹਦੇ ਹੈ ਨਹੀਂ, ਪ੍ਰੇਰਨਾ ਕਿੱਥੋਂ ਲੈਣਗੇ?
ਨਹੀਂ ਫਿਰ ਸੋਚਣਾ ਚਾਹੀਦਾ ਨਾ ਜੀ ਸਾਨੂੰ। ਜੇ ਸਾਨੂੰ ਇਹ ਲੱਗਦਾ, ਕਿਉਂਕਿ ਕੋਈ ਇਤਿਹਾਸ ਦੀ ਗੱਲ ਕਰਾ ਰਿਹਾ ਸੀ, ਗੱਲ ਕਰ ਰਿਹਾ ਸੀ, ਉਹ ਅਬਦਾਲੀ ਨੂੰ ਕਿਸੇ ਨੇ, ਉਹ ਕਹਿੰਦਾ ਯਾਰ ਇਹਨਾਂ ਨੂੰ ਕਿੱਥੋਂ ਮਿਲਦੀ ਹੈ ਤਾਕਤ ਸਾਰੇ ਕਾਸੇ ਤੋਂ? ਉਹ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ ਹੈ, ਦਰਬਾਰ ਸਾਹਿਬ ਤੋਂ ਮਿਲਦੀ ਹੈ।
ਹੂੰ
ਕਹਿੰਦੇ ਫਿਰ ਅਬਦਾਲੀ ਨੇ ਕਿਹਾ ਵੀ ਇਹਨਾਂ ਦਾ ਉਹ ਢਾਓ ਤੁਸੀਂ, ਫਿਰ ਜੰਗਲਾਂ 'ਚ ਚਲੇ ਗਏ। ਗੁਰੂ ਗ੍ਰੰਥ ਸਾਹਿਬ ਤਾਂ ਉਦੋਂ ਵੀ ਨਾਲੇ ਰਹੇ ਨਾ।
ਸੋ ਇਹ ਇਸ ਕਰਕੇ ਸਿੱਖ ਫਲਸਫਾ ਕੀ ਆ? ਤੁਸੀਂ ਦੇਖੋ, ਦੁਨੀਆ ਕਹਿੰਦੀ ਆ, ਜਿਹੜੇ ਜਿਹੜੇ ਸੁਣ ਲਓ ਵੀ ਫਲਾਨੇ ਨੇ ਕਿਹਾ ਵੀ ਯਾਰ ਇਹ ਕਿਹੋ ਜਿਹਾ ਫਲਸਫਾ, ਬ੍ਰਹਮੰਡੀ ਫਲਸਫਾ, ਮਾਰਿਆ ਸਿੱਕਾ ਜਗਤ ਮੇ ਨਾਨਕ ਨਿਰਮਲ ਪੰਥ ਚਲਾਇਆ। ਇਹ ਅੱਜ ਦੀਆਂ ਸਮੱਸਿਆਵਾਂ ਨੂੰ ਵੀ ਸੰਬੋਧਿਤ ਹੈ। ਇਹ ਇੱਕ ਦਿਸ਼ਾ ਨਿਰਦੇਸ਼ ਦਿੰਦਾ, ਇੱਕ ਸਾਨੂੰ ਮਤਲਬ ਸੋਚਣ ਦਾ ਤਰੀਕਾ ਦੱਸਦਾ, ਹਾਲਤ 'ਚ ਕਿਵੇਂ ਸੋਚਣਾ। ਫਿਰ ਗੁਰੂ ਗ੍ਰੰਥ ਸਾਹਿਬ ਵੀ ਇਹੀ ਕਹਿੰਦੇ ਨੇ ਨਾ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ। ਗੁਣਾਂ ਦੀ ਸਾਂਝ ਪਾਓ ਨਾ, ਨੁਕਸ ਹੈਗੇ ਨੇ ਸਾਰਿਆਂ ਦੇ ਵਿੱਚ।